ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅੱਜ ਜਨਮ ਦਿਨ ਹੈ ਔਰ ਇਸ ਜਨਮ ਦਿਨ ਦੇ ਉਪਲਕਸ਼ ਵਿੱਚ ਜਿਹੜਾ ਕਿ BJP ਵੱਲੋਂ ਪੰਦਰਵਾੜਾ ਮਨਾਇਆ ਜਾ ਰਿਹਾ। ਅੱਜ ਜਿਹੜਾ ਕਿ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਹਰਵਿੰਦਰ ਸਿੰਘ ਸੰਧੂ, ਜਿਹੜੇ ਕਿ ਜ਼ਿਲ੍ਹਾ BJP ਦੇ ਪ੍ਰਧਾਨ ਨੇ ਅੰਮ੍ਰਿਤਸਰ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਪ੍ਰਧਾਨ ਮੰਤਰੀ ਸਾਹਿਬ ਦੇ ਜਨਮ ਦਿਨ।
ਪਹਿਲਾਂ ਤੇ ਸਿਕੰਦਰ ਜੀ, ਸਾਰਿਆਂ ਨੂੰ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਜਨਮ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈਆਂ। ਔਰ ਅੱਜ ਉਸੇ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਜਿੱਥੇ ਸਾਰਾ ਦੇਸ਼ ਉਹਨਾਂ ਦਾ ਜਨਮ ਦਿਨ ਮਨਾ ਰਿਹਾ ਹੈ, ਅਸੀਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਵੀ ਅੱਜ ਜਿਹੜਾ ਉਹਨਾਂ ਦਾ ਸੇਵਾ ਪੰਦਰਵਾੜਾ 17 ਅੱਜ ਤੋਂ ਲੈ ਕੇ ਤੇ 2 ਅਕਤੂਬਰ ਤੱਕ ਮਨਾਉਣਾ ਹੈ ਔਰ ਵੱਖ-ਵੱਖ ਸੇਵਾ ਦੇ ਕੰਮ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਆਪਾਂ ਉਲੀਕੇ ਨੇ, ਉਹ ਕੀਤੇ ਜਾਣਗੇ। ਸਭ ਤੋਂ ਪਹਿਲਾਂ ਸ਼ੁਰੂਆਤ ਅਸੀਂ ਅੱਜ ਗਊਸ਼ਾਲਾ ਤੋਂ ਕੀਤੀ, ਜਿੱਥੇ ਅੱਜ ਅਸੀਂ ਗਊਸ਼ਾਲਾ ਦੀ ਸਫਾਈ ਸੇਵਾ ਦਾ ਵੀ ਕੰਮ ਕੀਤਾ ਔਰ ਗਊਆਂ ਨੂੰ ਅਸੀਂ ਪੱਠੇ ਵੀ ਪਾਏ। ਉਸ ਤੋਂ ਬਾਅਦ ਅਸੀਂ ਇਹ ਖੂਨਦਾਨ ਕੈਂਪ ਤੋਂ ਆਰੰਭ ਕੀਤਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਣਾ ਖੂਨ ਜਿਹੜਾ ਦਾਨ ਕੀਤਾ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੇ ਯੁਵਾ ਮੋਰਚਾ ਦਾ ਅਧਿਅਕਸ਼ ਔਰ ਸਾਰੇ ਜਿੰਨੇ ਸਾਡੇ ਆਫਿਸ ਬੇਅਰਰ ਤੇ ਕਾਫੀ ਜਣਿਆਂ ਨੇ ਅੱਜ ਤਕਰੀਬਨ ਕੋਈ 60-70 ਜਣਿਆਂ ਤੋਂ ਵੱਧ ਬਲੱਡ ਡੋਨੇਟ ਕੀਤਾ। ਔਰ ਮੈਂ ਸਮਝਦਾ ਇਹ ਬਹੁਤ ਖੂਨਦਾਨ ਜਿਹੜਾ ਹੈ ਇੱਕ ਉੱਤਮ ਦਾਨ ਹੈ। ਆਪਾਂ ਇਹਦੇ ਨਾਲ ਕਈ ਜ਼ਿੰਦਗੀਆਂ ਨੂੰ ਬਚਾ ਸਕਦੇ ਆ, ਉਹਨਾਂ ਨੂੰ ਇਹਦੀ ਕੀਮਤ ਦਾ ਪਤਾ ਹੈ, ਜਿਹਨੂੰ ਇੱਕ ਖੂਨਦਾਨ ਦੀ ਇੱਕ ਜਦੋਂ ਖੂਨ ਦੀ ਲੋੜ ਪੈਂਦੀ ਹੈ ਤੇ ਉਹਨੂੰ ਇਸ ਦਿੱਤਾ ਹੋਇਆ ਸਾਡਾ ਖੂਨ ਉਹਨੂੰ ਜਦੋਂ ਚੜ੍ਹਦਾ ਹੈ ਤੇ ਉਹਦੀ ਜਾਨ ਬਚਦੀ ਹੈ, ਉਹਨੂੰ ਅਸੀਂ ਸਮਝਦੇ ਹਾਂ ਸਾਨੂੰ ਰਿਲੀਫ ਮਿਲਦਾ ਹੈ ਔਰ ਉਸ ਬੰਦੇ ਨੂੰ ਵੀ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ। ਮੈਂ ਸਮਝਦਾ ਸਾਰਿਆਂ ਨੂੰ ਇਹਦੇ ਵਿੱਚ ਆਉਣਾ ਚਾਹੀਦਾ ਹੈ। ਖੂਨਦਾਨ ਕਰਨਾ ਇੱਕ ਬਹੁਤ ਵਧੀਆ ਗੱਲ ਹੈ। ਤੁਹਾਡੇ ਖੂਨ ਦਾ ਜਿਹੜਾ ਤੁਸੀਂ ਦਾਨ ਕਰਦੇ ਹੋ, ਕੁਝ ਘੰਟਿਆਂ ਦੇ ਵਿੱਚ ਹੀ ਇਹ ਤੁਹਾਡਾ ਖੂਨ ਜਿਹੜਾ ਦੁਬਾਰਾ ਉਹ ਬਣ ਜਾਂਦਾ ਹੈ ਤੇ ਇਹ ਇੱਕ ਮਹਾਨ ਦਾਨ ਹੈ, ਸਾਰਿਆਂ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ।
ਤੇ ਇੱਕ ਪਾਸੇ ਤੁਸੀਂ ਪੰਦਰਵਾੜਾ ਮਨਾ ਰਹੇ ਹੋ, ਦੂਜੇ ਪਾਸੇ ਯੂਥ ਕਾਂਗਰਸ ਜਿਹੜੀ ਕਿ ਅੱਜ ਬੇਰੁਜ਼ਗਾਰੀ ਦਿਵਸ ਮਨਾ ਰਹੀ ਹੈ। ਕਹਿੰਦੇ ਜਦੋਂ ਵੀ ਪ੍ਰਧਾਨ ਮੰਤਰੀ ਦਾ ਦਿਨ ਹੁੰਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਕੇਂਦਰ ਸਰਕਾਰ ਨੇ, ਯੁਵਾਵਾਂ ਨੂੰ ਨੌਕਰੀਆਂ ਦੇਵਾਂਗੇ, ਪਰ ਪੜ੍ਹੇ ਲਿਖੇ ਨੌਜਵਾਨ ਜਿਹੜੇ ਕਿ ਉਹ ਬੇਰੁਜ਼ਗਾਰ ਘੁੰਮ ਰਹੇ ਨੇ।
ਦੇਖੋ, ਜਿਹੜੀ ਕਾਂਗਰਸ ਹੈ ਤੇ ਆਮ ਆਦਮੀ ਪਾਰਟੀ ਹੈ, ਇਹ ਦੋਵੇਂ ਇੱਕੋ ਸਿੱਕੇ ਦੇ ਪਹਿਲੂ ਨੇ। ਦੇਖੋ, ਇਹ ਜਦੋਂ ਬਾਰਡਰ, punjab ਦਾ ਬਾਰਡਰ ਪਾਰ ਕਰਦੇ ਨੇ ਤੇ ਉੱਥੇ ਜਾ ਕੇ ਹੱਥ ਮਿਲਾ ਲੈਂਦੇ ਨੇ, ਜੱਫੀਆਂ ਪਾ ਲੈਂਦੇ ਨੇ ਤੇ ਕਹਿੰਦੇ ਅਸੀਂ ਇੱਕੋ ਚੀਜ਼ ਹੈ, ਤੇ ਇੱਥੇ ਆ ਕੇ ਇਹਨਾਂ ਦਾ ਚਿਹਰਾ ਕੁਝ ਹੋਰ ਬਦਲ ਜਾਂਦਾ ਹੈ। ਇਹ ਮੈਂ ਸਮਝਦਾ ਇਹ ਸਾਰੇ ਜਾਣੇ ਰਲ ਕੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਜੋ ਜੋ ਵੀ ਸੁਵਿਧਾਵਾਂ ਦਿੱਤੀਆਂ, ਜੋ ਜੋ ਵੀ ਸਹੂਲਤਾਂ ਦਿੱਤੀਆਂ, ਅੱਜ ਪੰਕਤੀ 'ਚ ਖੜੇ ਅਖੀਰਲੇ ਵਿਅਕਤੀ ਤੱਕ ਉਹਨਾਂ ਨੇ ਸਹੂਲਤਾਂ ਦਿੱਤੀਆਂ, ਭਾਵੇਂ ਉਹ ਆਯੁਸ਼ਮਾਨ ਯੋਜਨਾ ਹੈ, ਭਾਵੇਂ ਆਵਾਸ ਯੋਜਨਾ ਹੈ, ਭਾਵੇਂ ਸਾਡੇ ਅੱਜ ਹੁਣ ਉਹਨਾਂ ਨੇ ਐਲਾਨ ਕੀਤਾ ਕਿ 70 ਸਾਲ ਤੋਂ ਵੱਧ ਜਿੰਨੇ ਵੀ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਇੱਕ ਮੁਫਤ ਬੀਮਾ ਰਾਸ਼ੀ ਜਿਹੜੀ ਹੈਲਥ ਇੰਸ਼ੋਰੈਂਸ ਦਿੱਤੀ ਜਾਏਗੀ। ਔਰ ਅਨੇਕਾਂ ਐਸੀਆਂ ਯੋਜਨਾਵਾਂ ਨੇ ਜਿਹੜੀਆਂ ਪ੍ਰਧਾਨ ਮੰਤਰੀ ਜੀ ਇਸ ਵੇਲੇ ਸਹੂਲਤਾਂ ਦੇ ਰਹੇ ਨੇ। ਔਰ ਕਾਂਗਰਸੀ ਔਰ ਆਮ ਆਦਮੀ ਪਾਰਟੀ ਇੱਕ ਦੂਜੇ ਨੂੰ ਫਰੈਂਡਲੀ ਮੈਚ ਖੇਡ ਕੇ ਇਹ ਸਮਝਦੇ ਆ, ਕਿਉਂਕਿ ਇਹਨਾਂ ਨੂੰ ਹੁਣ ਖੌਫ ਹੈ ਜੋ ਸਾਡਾ ਵਾਧਾ ਹੋਇਆ ਗ੍ਰਾਫ punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ, ਹੁਣ ਜੋ ਲੋਕਪ੍ਰਿਯਤਾ ਸਾਡੇ ਪ੍ਰਧਾਨ ਮੰਤਰੀ ਜੀ ਦੀ ਹੈ। ਤੁਸੀਂ ਪਿਛਲੀ ਇਲੈਕਸ਼ਨਾਂ 'ਚ ਭਾਵੇਂ ਬੇਸ਼ੱਕ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ, ਬਟ ਸਾਡੀ ਵੋਟ ਪਰਸੈਂਟੇਜ ਇੰਨੀ ਕੁ ਵੱਧ ਗਈ ਹੈ, ਉਹ ਇਹਨਾਂ ਦੀ ਇੱਕ ਚਿੰਤਾ ਦਾ ਵਿਸ਼ਾ ਬਣੀ ਹੈ। ਹੁਣ ਇਹ ਫਰੈਂਡਲੀ ਮੈਚ ਖੇਲਣ ਲੱਗ ਗਏ ਆ, ਕਦੀ ਬਾਲ ਉਹਨੂੰ ਸੁੱਟਦਾ, ਉਹਨੂੰ ਸੁੱਟਦਾ, ਤਾਂ ਕਿ ਬੀਜੇਪੀ ਦਾ ਆਪਾਂ ਕਿਸ ਤਰ੍ਹਾਂ ਗ੍ਰਾਫ ਨੂੰ ਥੱਲੇ ਸੁੱਟ ਸਕੀਏ। ਸੋ ਮੈਂ ਸਮਝਦਾ ਇਹਨਾਂ ਕੋਲੋਂ ਜਿਹੜੀਆਂ ਚਾਲਬਾਜ਼ੀਆਂ ਇਹਨਾਂ ਦੇ ਕਾਮਯਾਬ ਨਹੀਂ ਹੋਣੀਆਂ ਤੇ ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਸਰਕਾਰ ਬਣਾਏ।
ਵਾਅਦੇ, ਕਹਿੰਦੇ ਵਾਅਦਾ ਖਿਲਾਫੀ ਹੋਈ ਹੈ ਜੀ, ਨੌਜਵਾਨਾਂ ਨੂੰ ਨੌਕਰੀਆਂ ਦੇ ਵਾਅਦੇ ਕੀਤੇ ਸੀ, ਵਾਅਦਾ ਕੀਤੇ ਪੂਰੇ ਨਹੀਂ ਹੋਏ। ਪੜ੍ਹੇ ਲਿਖੇ ਨੌਜਵਾਨ ਜਿਹੜੇ ਨੇ ਉਹ ਰਿਕਸ਼ਾ ਚਲਾ ਰਹੇ ਨੇ ਜਾਂ ਰੇਹੜੀਆਂ ਲਗਾ ਰਹੇ ਨੇ।
ਦੇਖੋ, ਇਹ ਹੈ, ਕੇਂਦਰ ਸਰਕਾਰ ਵੱਲੋਂ ਵਿਭਿੰਨ ਯੋਜਨਾਵਾਂ ਦੇ ਅੰਤਰਗਤ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਗਈਆਂ। ਸਵੈ ਰੋਜ਼ਗਾਰ ਦੇ ਅੰਤਰਗਤ ਵੀ ਪ੍ਰਧਾਨ ਮੰਤਰੀ ਨੇ ਬਹੁਤ ਲੋਕਾਂ ਨੂੰ ਜਿੱਥੇ ਪਿੱਛੇ ਵੀ ਕੁਝ ਯੋਜਨਾਵਾਂ ਚਲਾਈਆਂ, ਜਿੱਥੇ 7 ਦਿਨ ਦਾ ਸਾਡੇ ਜਿਹੜੇ ਨੌਜਵਾਨ ਸਾਥੀ ਹੈ ਜਾਂ ਕੋਈ ਵੀ ਕਿੱਤਾ, ਭਾਵੇਂ ਉਹ ਸਾਡੇ ਕੋਈ ਜਿਨ੍ਹਾਂ ਨੂੰ ਵਾਲ ਕੱਟਦੇ ਨੇ ਜਾਂ ਕੋਈ ਲੁਹਾਰ ਦਾ ਕੰਮ ਕਰਦਾ ਹੈ ਜਾਂ ਕੋਈ ਮੇਸਨ ਦਾ ਕੰਮ ਕਰਦਾ ਹੈ, ਉਹਨਾਂ ਨੂੰ ਇੱਕ ਯੋਜਨਾ ਦੇ ਅੰਤਰਗਤ ਅਸੀਂ ਉਹਨਾਂ ਨੇ ਪਹਿਲੋਂ 7 ਦਿਨ ਦੀ ਟ੍ਰੇਨਿੰਗ ਦਿੱਤੀ। ਉਹਨਾਂ ਨੂੰ ਨਾ ਕਿ ਟ੍ਰੇਨਿੰਗ ਦਿੱਤੀ, ਉਸ 7 ਦਿਨਾਂ ਦਾ ਭੱਤਾ ਵੀ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਔਜ਼ਾਰ ਵੀ ਦਿੱਤੇ ਤਾਂ ਕਿ ਉਹ ਆਪਣੇ ਕੰਮਕਾਰ ਕਰ ਸਕਣ। ਜਿਨ੍ਹਾਂ ਨੂੰ ਤੇ ਸਰਕਾਰੀ ਨੌਕਰੀਆਂ ਜਾਂ ਉਹਨਾਂ ਨੂੰ ਦੇ ਪਾਏ, ਉਹ ਠੀਕ ਹੈ, ਅਦਰਵਾਈਜ਼ ਉਹਨਾਂ ਨੂੰ ਸਵੈ ਰੋਜ਼ਗਾਰ ਵੱਲ ਵੀ ਸਾਡੀ ਸਰਕਾਰ ਲੈ ਕੇ ਗਈ ਹੈ ਔਰ ਇਸ ਯੋਜਨਾ ਦੇ ਅੰਤਰਗਤ ਹਜ਼ਾਰਾਂ ਨੌਜਵਾਨਾਂ ਨੇ ਆਪਣਾ ਰੋਜ਼ਗਾਰ ਪਾਇਆ।
ਰਾਹੁਲ ਗਾਂਧੀ ਤੇ ਜੋ ਰਵਨੀਤ ਬਿੱਟੂ ਹੋਣਾਂ ਦਾ ਬਿਆਨ ਆਇਆ, ਉਸ ਤੋਂ ਬਾਅਦ ਲਗਾਤਾਰ ਜਿਹੜੀ ਕਾਂਗਰਸ ਹੈ ਆਕਰੋਸ਼ ਵਿੱਚ ਹੈ ਔਰ ਆਖਰੀ ਵੀ ਐਸੇ ਬਿਆਨ ਜਿਹੜੇ ਕਿ ਉਹ ਦੇਣੇ ਸਹੀ ਨਹੀਂ ਹੈ।
ਦੇਖੋ, ਰਾਹੁਲ ਗਾਂਧੀ ਜੀ ਨੂੰ ਵੀ ਆਪਣੇ ਜ਼ਬਾਨ ਤੇ ਥੋੜਾ ਜਿਹਾ ਲਗਾਮ ਲਾਣਾ ਪਏਗਾ, ਕਿਉਂਕਿ ਜਦੋਂ ਕੋਈ ਪ੍ਰਧਾਨ ਮੰਤਰੀ, ਠੀਕ ਹੈ, ਜਦੋਂ ਇਲੈਕਸ਼ਨ ਸੀ ਉਹ ਜੋ ਵੀ ਟਿੱਪਣੀ ਕਰਦੇ ਰਹੇ ਉਹ ਠੀਕ ਸੀ, ਪਰ ਹੁਣ ਜਿਹੜਾ ਪ੍ਰਧਾਨ ਮੰਤਰੀ ਬਣੇ ਉਹ ਇਕੱਲੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ ਨਹੀਂ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜਦੋਂ ਵਿਦੇਸ਼ਾਂ ਵਿੱਚ ਜਾ ਕੇ ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਕੋਈ ਗੱਲ ਕਰਦੇ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਗੱਲ ਨਹੀਂ ਕਰਦੇ, ਉਹ ਸਾਡੇ ਦੇਸ਼ ਦੇ ਖਿਲਾਫ ਗੱਲ ਕਰਦੇ ਨੇ। ਔਰ ਜਦੋਂ ਉਹ ਦੇਸ਼ ਦੇ ਖਿਲਾਫ ਕੋਈ ਗੱਲ ਕਰਨਗੇ, ਸਾਡੇ ਜਿਹੜੇ ਅਸੀਂ ਦੇਸ਼ ਵਾਸੀ ਆ, ਉਹਨਾਂ ਨੂੰ ਇਹ ਮਨਜ਼ੂਰ ਨਹੀਂ ਹੈ। ਸਾਰਿਆਂ ਦਾ ਖੂਨ ਖੌਲਦਾ ਹੈ ਜਦੋਂ ਦੇਸ਼ ਨੂੰ ਉਹ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਡਾ ਦੇਸ਼ ਇੰਨੀਆਂ ਬੁਲੰਦੀਆਂ ਤੇ ਸਾਡੇ ਪ੍ਰਧਾਨ ਮੰਤਰੀ ਨੇਤਰਤਵ ਚ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ, ਪਰ ਇਹ ਰਾਹੁਲ ਗਾਂਧੀ ਹੈ ਜਿਹੜਾ ਬਾਹਰ ਜਾ ਕੇ, ਵਿਦੇਸ਼ਾਂ 'ਚ ਜਾ ਕੇ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਨਹੀਂ, ਸਾਡੇ ਦੇਸ਼ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹੈ।
ਬਿਲਕੁਲ ਜੀ, ਇਹ ਨੇ ਜ਼ਿਲ੍ਹਾ ਭਾਜਪਾ ਪ੍ਰਧਾਨ ਹਰਿੰਦਰ ਸਿੰਘ ਸੰਧੂ, ਜਿਨ੍ਹਾਂ ਦੀ ਅਗਵਾਈ ਵਿੱਚ ਇੱਥੇ ਕੀ ਪ੍ਰਧਾਨ ਮੰਤਰੀ ਦੇ ਜਨਮ ਦਿਨ ਦੇ ਮੌਕੇ ਤੇ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਔਰ ਇਹਨਾਂ ਵੱਲੋਂ ਇਹੀ ਆਖਿਆ ਜਾ ਰਿਹਾ ਵੀ 15 ਦਿਨ ਜਿਹੜਾ ਕਿ ਲਗਾਤਾਰ ਸੇਵਾ ਦੇ ਕੰਮ ਜਿਹੜੇ ਨੇ ਉਹ ਚਲਾਏ ਜਾਣਗੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ।
Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।